ਦੇ ਰੇਲਵੇ ਸਟੇਸ਼ਨ ਤੇ ਇੱਕ ਸਾਬਕਾ ਫੌਜੀ ਆਪਣੇ ਦੋਸਤ ਨੂੰ ਅਬੂਰ ਵਾਲੀ ਟ੍ਰੇਨ ਚੜਾਉਣ ਦੇ ਲਈ ਆਇਆ ਹੋਇਆ ਸੀ ਤਾਂ ਦੋ ਜਿਹੜੀ ਔਰਤਾ ਦੇ ਵੱਲੋਂ ਉਸਦੇ ਨਾਲ ਮਿੱਠੀਆਂ ਗੱਲਾਂ ਮਾਰ ਕੇ ਉਸ ਨੂੰ ਆਪਣੀ ਜਾਲ ਦੇ ਵਿੱਚ ਫਸਾ ਲਿਆ ਅਤੇ ਢਿੱਡੂ ਗਲੋਂ ਜਿਹੜਾ ਹੈ ਢਿੱਲੋ ਕਲੋਣੀ ਆਪਣੇ ਕਿਰਾਏ ਦੇ ਮਕਾਨ ਦੇ ਵਿੱਚ ਲੈ ਗਿਆ ਜਿੱਥੇ ਉਹਨਾਂ ਇਤਰਾਜ਼ਯੋਗ ਤਸਵੀਰਾਂ ਲੈ ਕੇ ਬਲੈਕਮੇਲ ਕੀਤਾ ਹੈ ਉਸ ਦਾ ਏਟੀਐਮ ਕਾਰਡ ਲੈ ਲਿਆ ਗਿਆ ਜਿਸ ਦੇ ਵਿੱਚ 90000 ਰੁਪਏ ਕਢਾ ਲਏ ਗਏ ਸ਼ਿਕਾਇਤ ਮਿਲਨ ਤੇ ਇਰਾਦੇ ਵੱਲੋਂ ਥੜਕ ਕੋਤਵਾਲੀ ਦੇ ਵਿਖੇ ਜਿਹੜਾ ਹੈ ਦੋ ਔਰਤਾ ਦੇ ਸਮੇਂ 6 ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇੱਕ ਔਰਤ ਦੇ ਸਮੇਂ 4 ਨੂੰ ਗ ਦੋ પતિ ਪਤਨੀ ਦੇ ਜੋੜੇ ਸਨ ਉਹ ਸਾਡੇ ਥਾਣਾ ਕਤਵਾਲੀ ਦੇ ਏਸੀ ਗੁਰਮੀਲ ਸਿੰਘ ਥਾਣਾ ਕਤਵਾਲੀ ਹਾਜ਼ਰ ਸੀ ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾਰਾਮ ਜਿਹੜਾ ਵਾਸੀ ਬਾੜਮੀਰ Rajasthan ਦਾ ਰਹਿਣ ਵਾਲਾ ਜੋ ਅਵਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ ਜੋ BSF ਤੋਂ ਰਿਟਾਇਰ ਹੈ ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ ਠਾਈ ਤਰੀਕ ਨੂੰ ਆਇਆ ਸੀਗਾ ਜਦੋਂ 28 ਤਰੀਕ ਨੂੰ ਰੇਲਿੰਗ ਸਟੇਸ਼ਨ ਤੇ ਆਇਆ ਸੀ ਤਾਂ ਆਪਦੀ ਉਹਨੂੰ ਚੜਾ ਕੇ ਆਪਦੇ ਦੋਸਤ ਨੂੰ ਟ੍ਰੇਨ ਤੇ ਜਿਹੜਾ ਸੀ ਉਹ ਬਿਆਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ। ਉਸ ਤੋਂ ਬਾਅਦ ਉਹ ਮੋਬਾਈਲ ਨਾਲ ਮੈਨੂੰ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਹਨੂੰ ਦੋ ਲੇਡੀਜ਼ ਐਕਟਵਾ ਤੇ ਮਿਲ ਗਿਆ। ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀ ਗੱਲਾਂ ਦੇ ਵਿੱਚ ਬਹਿਲਾ ਫਸਲਾ ਲਿਆ ਜਿਹੜਾ ਸੀ ਉਹ ਉਸ ਤੋਂ ਬਾਅਦ ਉਹਨਾਂ ਦੋਸਤੀ ਕਰਨ ਲਈ ਦੋਸਤੀ ਕਰਕੇ ਆਪਣੀ ਸਕੂਟੀ ਐਕਟਵਾ ਤੇ ਬਿਠਾ ਕੇ ਆਪਣੇ ਨਾਲ ਆ ਗਏ। ਕਿਰਾਏ ਦਾ ਮੰਗਾਂ ਟਿਕਣ ਟਿਕਣ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ। ਉੱਥੇ ਲਿਜਾ ਉਹਨਾਂ ਦੇ ਜਾਲ ਵਿੱਚ ਫਸਾ ਫਸਾ ਕੇ ਜਿਹੜੇ ਸੀ ਉਹਦੇ ਕਪੜੇ ਪਰਵਾਲੇ ਜਦੋਂ ਉਹਨੇ ਕਪੜੇ ਪਰਵਾਲੇ ਤਾਂ ਉਹਨਾਂ ਨੇ ਚਾਰ ਜਿਹੜੇ ਮੇਲ ਬਿੱਤਰ ਸੀਗੇ ਉਹਨਾਂ ਦੇ ਲੇਡੀਜ਼ ਦੇ ਉਹ ਇੰਟਰ ਹੋਏ ਉਹਨਾਂ ਨੇ ਵੀ ਜਿਹੜੀ ਸੀ ਆ ਵਿਦਆਊਟ ਕਪੜਿਆਂ ਪਰ ਜਿਹੜੀਆਂ ਉਹ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ ਏਟੀਐਮ ਤੋਂ ਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜਬਰਦਸਤੀ ਉਹਨੂੰ ਡਰਾ ਤੋਂ ਟਾ ਕੇ ਲੈ ਲਿਆ ਉਸ ਤੋਂ ਉਹਨਾਂ ਦੇ ਏਟੀਐਮ ਵਿੱਚੋਂ 90000 ਰੁਪਏ ਜਿਹੜਾ ਉਹਨਾਂ ਨੇ ਸੱਲੇ ਸੱਲੇ ਅਨੁਸਾਰ ਕਢਾ ਲ ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕਤਵਾਲੀ ਦੇ ਵਿੱਚ ਇੱਕ ਕੰਪਲੇਂਟ ਲੈ ਕੇ ਆਇਆ ਸੀ ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਦੋ ਲੇਡੀਆਂ ਚਾਰ ਜੈਂਟਸ ਐ ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਸ ਤੇ ਤਿੰਨ ਜੈਂਟਸ ਐ ਜਿਹੜੇ ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਐ ਤੇ ਉਹ ਜਿਹੜਾ ਸੀ ਗੋਰਖੇ ਦਾ ਬੰਦਾ ਜਿਹੜਾ 40000 ਰੁਪਏ ਦੇ ਘੁਣਵਾਏ ਗਏ ਸੀ ਉਹ 40000 ਰੁਪਏ ਬਰਾਮਦ ਹੋ ਗਏ ਐ ਇੱਕ ਲੇਡੀ ਸਕੂਟਰੀ ਕਨੂੰ ਨੇ ਕ੍ਰਾਈਮ ਕੀਤਾ ਉਹ ਬਰਾਮਦ ਸੀ ਕਰ ਲਈ ਐ ਦੋ ਆਦਮੀਆਂ ਦੀ ਵੀ ਗ੍ਰਿਫਤਾਰੀ ਹ ਇਹਨਾਂ ਦੇ ਖਿਲਾਫ ਇਹਦੇ ਚ ਜਸਪੀਤ ਕਰਨਾਂ ਦੀ ਲੜਕੀਆਂ ਸਾਡੇ ਕਤਵਾਲੀ ਦੇ ਵਿੱਚ ਏਸੀ ਤਰ੍ਹਾਂ ਦਾ 100 ਪਰਟੀ ਖਿਲਾਫ ਪਰਨਾ ਵੀ ਇੱਕ ਕਵਕਦਮ ਦਰਜ ਹੈਗਾ ਬਾਕੀ ਇਹ ਜੋ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਅਸੀਂ ਇਹਦੇ ਚ ਜਿਹੜੀਆਂ ਦੋ ਲੇਡੀਜ਼ ਆ ਦੋ ਜੋੜੇ ਹੈਗੇ ਜਿਹਨੇ ਦੋ ਲੇਡੀਜ਼ ਨੇ ਜਿੰਨੇ ਹਸਬੰਦ ਵੀ ਨਾਲ ਹੈਗੇ ਇੱਕ ਜੋੜਾ ਜਿਹੜਾ ਹੈਗਾ ਰਾਮਪਰਾ ਦਾ ਰਹਿਣ ਵਾਲਾ ਇੱਕ ਤਲਵੰਡੀ ਸਾਬ ਦਾ ਰਹਿਣ ਵਾਲਾ ਜਿਹੜੇ ਦੋ ਲੜਕੇ ਰਹਿਗੇ ਉਹ ਇੱਕ ਕੋਟੀ ਸਿੱਖਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੀਕੂ ਹਰਿਆਣੇ ਦਾ ਇਹ ਤਾਂ ਬਿਲਕੁਲ ਇੱਕ ਸਾਮਤਾ ਹੋ ਗਈ ਇਹਨਾਂ ਜਿਆਦੇ ਬੱਦਗੇ ਆਮ ਲੋਕਾਂ ਨੂੰ ਸੱਚੀ ਨਹੀਂ ਕਰਦਾ ਇਸ ਨੇ ਕੰਮ ਨਹੀਂ ਕੀਤਾ ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅੰਸਰ ਹੈਗੇ ਜਿਹੜੇ ਬਹਿਲਾ ਫਸਲਾ ਕੇ ਆਪਣੇ ਜਾਲ ਦੇ ਵਿੱਚ ਫਸਾ ਲਦੇ ਆ ਉਹਨਾਂ ਤੋਂ ਬਚਣਾ ਚਾਹੀਦਾਗਾ ਜਿਹੜੇ ਮਾੜੇ ਕੰਮ ਲੋਕੀ ਕਰਦੇ ਹੈਗੇ ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਹ ਨਹੀਂ ਚੰਗਾ ਹੈ ਸਾਡਾ ਭਗਵਾਨ ਜਿਹੜਾ ਬੰਦਾ ਹਾਂਜੀ ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਜੀ